ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਸਾਈਲੇਜ ਮਸ਼ੀਨ ਆ ਨਾ, ਮੰਨ ਲਓ ਜਿਹੜੀ ਮੱਕੀ ਦਾ ਟੋਕਾ ਕਹਿ ਦਈਏ ਆਪਾਂ ਪੰਜਾਬੀ ਦੇ ਵਿੱਚ ਨਾ, ਸਾਈਲੇਜ ਵੀ ਸਾਈਲੇਜ ਕਿੰਗ। ਅੱਜ ਪਹੁੰਚੇ ਹੋਏ ਆ ਕਮਲ ਐਗਰੋ ਇੰਡਸਟਰੀਜ਼ ਸਾਹਮਣੇ ਬਰਗਰ ਕਿੰਗ, ਪਟਿਆਲਾ ਰੋਡ, ਘੜੌਦੀ, ਸੰਗਰੂਰ ਜ਼ਿਲ੍ਹੇ ਦੇ ਵਿੱਚ ਪਹੁੰਚੇ ਹੋਏ ਆ ਬਾਈ ਦੀ ਕਮਲ ਦੀ ਹਨਾ। ਆਪਾਂ ਤੁਸੀਂ ਉਦੋਂ ਧਨੌਲੇ ਮੇਲੇ 'ਚ ਵੀ ਦੇਖਿਆ ਤਾਂ ਵੀ ਉਹਦੀ ਮਸ਼ੀਨ ਦੀ ਜਿਹੜੀ ਆਪਾਂ ਨੇ ਪ੍ਰੋਪਰ ਵੀਡੀਓ ਤੁਹਾਡੇ ਤੱਕ ਰਿਵਿਊ ਕਰਿਆ ਤਾ। ਬਾਕੀ ਪਹਿਲਾਂ ਬਾਈ ਦਾ ਕਲੌਦੀ ਪਿੰਡ ਦੇ ਵਿੱਚ ਹਨਾ ਵਰਕਸ਼ਾਪ ਸੀ। ਹੁਣ ਚਲੋ ਪਿਛਲੇ ਸਾਲ ਦੀ ਜਿਹੜੀ ਕਾਮਯਾਬੀ ਮਸ਼ੀਨ ਦੇ ਵਿੱਚ ਉਹਨੂੰ ਬਾਈ ਨੂੰ ਮਿਲੀ, ਕਮਲ ਨੂੰ, ਉਹਦੇ ਹਿਸਾਬ ਦੇ ਨਾਲ ਅੱਜ ਬਾਈ ਦਾ ਜਿਹੜਾ ਵਰਕਸ਼ਾਪ ਆ ਦੇਖ ਕੇ ਬੜੀ ਰੂਹ ਮਨ ਖੁਸ਼ ਹੋਇਆ ਨਾ ਵੀ ਮਿਹਨਤ ਕਰਕੇ, ਕੜੀ ਮਿਹਨਤ ਕਰਕੇ ਕਿੱਥੇ ਤੱਕਰ ਬਾਈ ਆਪਣਾ ਜਿਹੜਾ ਕਾਰੋਬਾਰ ਸਿਸਟਮ ਆ ਨਾ, ਕੰਮ ਵੀ ਆਪਣਾ ਬਿਲਕੁਲ ਹਾਈਵੇ ਦੇ ਉੱਤੇ ਲਿਆਇਆ ਆ। ਤੁਸੀਂ ਦੇਖਦੇ ਆ ਪਟਿਆਲੇ ਨੂੰ ਰੋਡ ਜਾਂਦਾ, ਆਹ ਰੋਡ ਚਲ ਗਿਆ ਪਟਿਆਲੇ ਨੂੰ, ਇੱਧਰ ਰੋਡ ਚਲ ਗਿਆ ਸੰਗਰੂਰ ਨੂੰ। ਹੈਪੀ ਬਾਈ, ਦਿਖਾ ਦੇ ਮਾੜੀ ਬਾਈ ਦੀ ਲੋਕੇਸ਼ਨ। ਇਹਦੇ ਗਾਹਾਂ ਬਾਈ ਉਹ ਸਾਹਮਣੇ ਹੈਗਾ K F C, ਉਹ ਸਾਹਮਣੇ K F C ਦੇ ਥੋੜਾ ਜਿਹਾ ਬੈਕ ਪਿੱਛੇ ਹੀ ਆਪਣੇ ਮਹਾਨ ਢਾਬਾ ਆਉਂਦਾ। ਜੇ ਆਪਾਂ ਸੰਗਰੂਰ ਨੂੰ ਜਾਂਦੇ ਹਾਂ ਰੌਂਗ ਸਾਈਡ ਤੇ, ਮਹਾਨ ਢਾਬੇ ਦੇ ਬਿਲਕੁਲ ਨਾਲ ਇਹਦਾ ਬਾਈ ਦਾ ਪਿੱਛੇ ਜਿਹੜਾ ਹਨਾ ਇੰਡਸਟਰੀ ਆ, ਉਹਦੀ ਦਿਖਾਉਂਦੇ ਆ ਤੁਹਾਨੂੰ ਅੱਜ ਵੀ ਨਵੇਂ ਮਾਡਲ ਦੇ ਵਿੱਚ ਕਿਹੜੀਆਂ ਮਸ਼ੀਨਾਂ ਹਨਾ, ਬਾਈ ਨੇ ਕੀ ਕੀ ਫਰਕ ਪਾਇਆ। ਜਿਵੇਂ ਪਿਛਲੇ ਸਾਲ ਦੀਆਂ ਮਸ਼ੀਨਾਂ ਦੇ ਵਿੱਚ ਥੋੜੀ ਜਿਹੀ, ਚਲੋ ਕੋਈ ਵੀ ਨਵੀਂ ਚੀਜ਼ ਆਉਂਦੀ ਆ ਮਾਰਕੀਟ ਦੇ ਵਿੱਚ ਨਾ, ਬ੍ਰੇਕ ਡਾਊਨ ਆਉਂਦੀ ਆ, ਵੀ ਜਿਵੇਂ ਇੱਕ ਦੋ ਬੈਰਿੰਗਾਂ ਦੇ ਵਿੱਚ ਦਿੱਕਤ ਆਈ ਸੀ। ਅੱਜ ਆਪਾਂ ਸਾਰੀ ਗੱਲ ਕਰਾਂਗੇ ਬਾਈ ਗੱਲ ਵੀ ਪਿਛਲੇ ਸਾਲ ਨਾਲੋਂ ਐਤਕੀ ਮਸ਼ੀਨ ਦੇ ਵਿੱਚ ਕਿਆ ਕਿਆ ਫਰਕ ਪਾਇਆ ਜਾਂ ਮਸ਼ੀਨ ਦੇ ਵਿੱਚ ਕੀ ਨਵਾਂ ਦੇਣ ਜਾ ਰਹੇ ਆ। ਚਲੋ ਕਰਦੇ ਆ ਜੀ ਗੱਲਬਾਤ, ਆ ਜਾਓ ਫਿਰ। ਉਹਨੂੰ ਉਹਨੂੰ ਲਓ ਜੀ, ਇਹ ਬਾਈ ਦੀ ਇਹ ਵਰਕਸ਼ਾਪ ਆ ਨਾ ਜਿਹੜੀ, ਇਹਦੇ ਵਿੱਚ ਤੁਹਾਨੂੰ ਤਾਂ ਵਰਕਸ਼ਾਪ ਦੇ ਵਿੱਚ ਜਿਹੜੀ ਮਸ਼ੀਨ ਆ ਹਨਾ, ਸਮਾਨ A to Z totally ਜੋ ਵੀ ਇਹਦਾ ਲੋਹੇ ਦਾ ਕੱਟ ਵੱਢ, ਜੋ ਵੀ ਬੈਰਿੰਗ ਸ਼ੈਰਿੰਗ, ਸਾਰੀ ਫਿਟਿੰਗ ਬਾਈ ਆਪ ਕਮਲ ਇੱਥੇ ਆਪੇ ਅੰਦਰੇ ਕਰਦਾ ਹੈ ਇਹਦੀ ਵਿੱਚੇ ਵਰਕਸ਼ਾਪ ਦੇ। ਬਾਕੀ ਇਹਦੀ ਮਸ਼ੀਨ ਆ ਖੜੀ ਆ, ਆਪਾਂ ਬਾਈ ਗੱਲ ਗੱਲ ਵੀ ਕਰਾਂਗੇ ਹਨਾ ਵੀ ਉਹਨੇ ਨਵੀਂ ਮਸ਼ੀਨ ਦੇ ਵਿੱਚ ਜਾਂ ਪੁਰਾਣੀ ਦੇ ਨਾਲੋਂ ਨਵੀਂ ਦੇ ਵਿੱਚ ਕਿਆ ਕਿਆ ਇਹਦੇ ਵਿੱਚ ਵਾਧਾ ਕਰਿਆ, ਵੀ ਕਿਆ ਸਿਸਟਮ ਇਹਦੇ ਵਿੱਚ, ਕਿਆ ਜਿਹੜੀਆਂ ਪੁਰਾਣੀਆਂ ਪਹਿਲੀਆਂ ਮਸ਼ੀਨਾਂ ਦੇ ਵਿੱਚ ਦਿੱਕਤਾਂ ਆਈਆਂ ਤੀਆਂ, ਉਹ ਦਿੱਕਤਾਂ ਨੂੰ ਕਿਵੇਂ ਹੱਲ ਕਰਿਆ, ਕਿਆ ਕਾਹਦੀ ਕਾਹਦੀ ਜ਼ਿਆਦਾ ਸਮੱਸਿਆ ਆਈ ਤੀ, ਸਾਰੀ ਗੱਲਬਾਤ ਆਪਾਂ ਕਰਦੇ ਹਾਂ ਹੈਪੀ ਬਾਈ ਗੱਲ। ਮਿਲਾਉਂਦੇ ਆ ਤੁਹਾਨੂੰ ਹੁਣ ਹੈਪੀ ਗੈਲ ਵੀ, ਕਮਲ ਸੌਰੀ। ਆਹ ਮਸ਼ੀਨ ਆ ਬਾਈ ਉਹਨਾਂ ਦੀ ਜਿਹੜੀ ਹੈ ਨਾ ਧਨੌਲੇ ਮੇਲੇ ਤੇ ਤੁਹਾਨੂੰ ਦਿਖਾਈ ਤੀ, ਬਿਲਕੁਲ ਉਹੀ ਮਸ਼ੀਨ ਆ ਇਹ। ਉਹ ਤੋਂ ਬਾਅਦ ਇਹਦੇ ਵਿੱਚ ਜਿਹੜਾ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਨਵਾਂ ਇਹਦੇ ਵਿੱਚ ਪਾਉਣਾ ਇਹਨਾਂ ਨੇ, ਕੰਪਨੀ ਨੇ, ਕਮਲ ਐਗਰੋ ਨੇ ਪਾਇਆ ਹੈ ਨਾ, ਸਾਰੀ ਇਹਦੇ ਵਾਸਤੇ ਕਰਦੇ ਆ ਫਿਰ ਗੱਲ ਹੁਣ ਕਮਲ ਬਾਈ ਗੱਲ।
ਇੱਧਰ ਆਪਣੇ ਕਮਲ ਵੀਰ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਇੱਧਰ ਬਾਈ ਦੇ ਕੁਲਵਿੰਦਰ ਬਾਈ ਜੀ, ਕੁਲਵਿੰਦਰ ਆ ਬਾਈ, ਦੋਨੋਂ ਬਾਈ ਵਰਕਸ਼ਾਪ ਤੇ।
ਕੁਲਵਿੰਦਰ। ਹਾਂ ਬਈ ਕੁਲਵਿੰਦਰ।
ਕਮਲ ਬਾਈ, ਇਹਦੇ ਵਿੱਚ ਆਪਾਂ ਨੇ ਜਿਹੜਾ ਐਤਕੀ ਪਹਿਲੀਆਂ ਮਸ਼ੀਨਾਂ ਨਾਲੋਂ ਕਿਆ ਸਭ ਤੋਂ ਪਹਿਲਾਂ ਦਾ ਫਰਕ ਜਿਹੜਾ ਪਾਇਆ?
ਇਹਦੇ ਵਿੱਚ ਨਵੇਂ ਮਾਡਲ ਦੇ ਵਿੱਚ ਬਹੁਤ ਫਰਕ ਪਾਤਾ ਜੀ। ਉਹ ਆਪਾਂ ਨਵੇਂ ਸਾਲ ਤੇ ਜਨਵਰੀ ਦੇ ਵਿੱਚ ਮਤਲਬ ਆਪਾਂ ਜਿਹੜੀ ਲਾਂਚ ਕਰ ਰਹੇ ਹਾਂ ਮਸ਼ੀਨ, ਉਹਦੇ ਵਿੱਚ ਦਿਖਾਵਾਂਗੇ ਜੀ।
ਅੱਛਾ, ਵੀ ਉਹ ਹਲੇ ਲਾਂਚ ਕਰਨੀ ਆ। ਇਹ ਮੰਨ ਲਓ ਪਹਿਲਾਂ ਵਾਲਾ ਹੀ ਆ, ਜਿਹੜੇ ਪਹਿਲਾਂ ਆਪਾਂ ਇਹਦੇ ਵਿੱਚ ਸੁਣਦੇ ਆ ਪਿੱਛੇ ਜਾਂ ਮਸ਼ੀਨਾਂ ਗਈਆਂ ਇਹ, ਚਲੋ ਅਸੀਂ ਵੀ ਚਲਾਈ ਆ, ਉਹਦੇ ਵਿੱਚ ਸਾਨੂੰ ਵੀ ਬਹੁਤ ਕਾਲਾਂ ਹੁਣ ਵੀ ਆਉਂਦੀਆਂ, ਬਾਈ ਤੁਸੀਂ ਚਲਾਈ ਯਾਰ, ਉਹਦੇ ਵਿੱਚ ਕਿਆ ਕੋਈ ਦਿੱਕਤ ਤਾਂ ਨਹੀਂ ਆਈ?
ਹਾਂਜੀ ਹਾਂ, ਇਹ ਪਹਿਲਾਂ ਵਾਲੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਵੀ ਇਹ ਜਿਹੜੇ ਪੁੱਛਦੇ ਆ ਕਾਹਤੇ ਵੀ ਇਹ ਦਿੱਕਤ ਆਈਆਂ ਤੁਹਾਨੂੰ ਪਹਿਲਾਂ, ਕੋਈ ਪਹਿਲੇ ਸਾਲ ਜਾਂ ਚਲਾਈਆਂ ਦਿੱਕਤਾਂ?
ਦਿੱਕਤ ਜਿਵੇਂ ਆਪਾਂ ਨੂੰ ਕਿ ਇੱਕ ਆਹ ਡਰਮ ਦੀ, ਆਹ ਗੇਅਰ ਦੀ ਦਿੱਕਤ ਆਉਂਦੀ ਰਹੀ ਹੈ ਜੀ ਪਹਿਲਾਂ।
ਅੱਛਾ, ਆਹ ਗੇਅਰ ਦੀ,
ਹਾਂ, ਇੱਕ ਤਾਂ ਇਹ ਸੀ ਐਲ ਦੇ ਵਿੱਚ ਕਰਤਾ ਜੀ ਆਪਾਂ ਨੇ, ਦੂਜੀ ਦੀ ਸਾਫਟ ਟੁੱਟਦੀ ਡਰਮ ਦੀ।
ਠੀਕ ਹੈ ਜੀ।
ਇਹ ਹਾਂ, ਇਹ ਸਾਫਟ ਦੇ ਵਿੱਚ ਆਪਾਂ ਨੇ ਕਾਫੀ ਚੇਂਜ ਕਰਤਾ ਪਹਿਲਾਂ ਨਾਲੋਂ ਜੀ।
ਅੱਛਾ, ਜਿਹੜੀ ਮੇਨ ਸ਼ਾਫਟ ਆਪਣੇ ਉਹਦਾ। ਅੱਛਾ ਜੀ।
ਬੈਰਿੰਗਾਂ ਦਾ ਸਾਈਜ਼ ਦਾ ਬਹੁਤ ਫਰਕ ਪਾਤਾ। ਪਹਿਲਾਂ ਨਿੱਕੇ ਛੋਟੇ ਬੈਰਿੰਗ ਪੈਂਦੇ ਸੀਗੇ, ਹੁਣ ਵੱਡੇ ਤਰੇਹਠ ਸੌ ਦੇ ਬੈਰਿੰਗ ਪੈਂਦੇ ਕਰਤੇ।
ਅੱਛਾ, ਮੰਨ ਲਓ ਪਹਿਲਾਂ ਟਰੈ ਟ੍ਰਾਇਲ ਦੇ ਤੌਰ ਤੇ ਰੱਖ ਕੇ ਚਲਾਈ ਤੀ।
ਹਾਂ, ਹੁਣ ਹੱਡ ਗੋਡੇ ਫੁੱਲ ਮੋਟੇ ਕਰਤੇ ਜੀ, ਚਾਹੇ ਅਗਲਾ ਲੱਕੜਾਂ ਦਾ ਟੋਕਾ ਕਰ ਲਏ, ਇਹ ਨਾ ਹੋਵੇ ਵੀ ਹਾਂ ਕਿਤੋਂ ਮਸ਼ੀਨ ਖਿੰਡ ਗਈ।
ਠੀਕ, ਅੱਛਾ ਵੀ ਅੱਛਾ ਵੀ ਲੱਕੜ ਦਾ ਲੋਕਾ ਵੀ ਕਰ ਲਵੇ ਚਾਹੇ, ਇਹ ਗਾਰੰਟੀ ਆ।
ਟੋਕਾ ਕਰ ਲਓ ਚਾਹੇ। ਹਾਂਜੀ, ਗਾਰੰਟੀ ਹੈ ਜੀ ਆਪਣੀ।
ਲਾ ਵੀ ਮਿੱਤਰੋ, ਲਾ ਕੇ ਦੇਖਿਓ ਲੱਕੜੀ, ਜਿਹੜਾ ਕਮਲ ਦੀ ਮਸ਼ੀਨ ਲਿਜਾਊਗਾ ਇਹਦੀ ਵਰਕਸ਼ਾਪ ਤੇ ਲਾ ਕੇ ਦੇਖਣਾ ਤੇਰੀ ਤੇ ਇੱਥੇ ਹੀ ਹੈਂ।
ਹਾਂਜੀ ਬਿਲਕੁਲ ਜੀ, ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ ਜੀ।
ਹੋਰ ਬਾਈ ਇਹਦੇ ਵਿੱਚ ਕੀ ਕੀ ਹੁਣ ਜਿਹੜਾ ਵਾਧਾ ਕਰਿਆ ਇਹਦਾ ਵੀ?
ਵਾਧਾ ਤਾਂ ਜਿਵੇਂ ਸਾਫਟਾਂ ਦੇ ਵਿੱਚ ਕਾਫੀ ਫਰਕ ਕਰਤਾ ਜੀ। ਜਿਵੇਂ ਆਪਾਂ ਮੈਂ ਤੁਹਾਨੂੰ ਦੱਸਿਆ ਵੀ ਜਨਵਰੀ ਦੇ ਵਿੱਚ ਆਪਾਂ ਲਾਂਚ ਕਰਾਂਗੇ, ਉਹਦੇ ਵਿੱਚ ਸਾਰੀ ਇਕੱਲੀ ਡਿਟੇਲ ਦੇਵਾਂਗੇ ਆਪਾਂ।
ਨਹੀਂ, ਇਹ ਇਹਦੇ ਇਹਦੇ ਵਿੱਚ ਕੀ ਫਰਕ ਦਾ ਪਹਿਲਾਂ ਵਾਲੀ ਨਾਲ, ਇਹਦੇ ਨਾਲੋਂ ਕੀ ਕੀ ਫਰਕ ਪਾਉਂਗੇ ਹੁਣ ਤੁਸੀਂ?
ਇਹਦੇ ਵਿੱਚ ਜਿਵੇਂ ਬੈਰਿੰਗਾਂ ਦਾ ਕਾਫੀ ਫਰਕ ਪੈ ਗਿਆ ਜੀ, ਸਾਫਟਾਂ ਮੋਟੀਆਂ ਹੋ ਗਈਆਂ ਪਹਿਲਾਂ ਨਾਲੋਂ, ਬੈਰਿੰਗ ਵੱਡੇ ਹੋ ਗਏ।
ਅੱਛਾ ਜੀ।
ਤੇ ਬਾਕੀ ਜਿਵੇਂ ਗੇਅਰ ਸੀ ਐਲ ਦੇ ਵਿੱਚ ਹੋ ਗਏ, ਪਹਿਲਾਂ ਗਰੀਸ ਸੀਗੇ ਜਿਵੇਂ। ਬਾਕੀ ਜਿਵੇਂ ਗਰੀਸ ਕਰਨਾ, ਉਹਦੇ ਲਈ ਪਾਈਪਾਂ ਲਾਤੀਆਂ ਆਪਾਂ ਅਲੱਗ-ਅਲੱਗ।
ਅੱਛਾ, ਸਾਰੀ ਮਸ਼ੀਨ ਨੂੰ ਦਿੱਕਤ ਆਉਂਦੀ ਉਹ।
ਹਾਂਜੀ ਹਾਂਜੀ
ਅੱਛਾ ਬਾਈ, ਇਹਦੇ ਵਿੱਚ ਹੁਣ ਮੈਂ ਮੂਹਰੇ ਤੇ ਜਿਵੇਂ ਆਪਾਂ ਦੇਖਦੇ ਤੇ ਹਨਾ ਮੱਕੀ ਦੀ ਕਟਿੰਗ ਸਮੇਂ ਕਈ ਸਮੱਸਿਆ ਆਉਂਦੀਆਂ ਦੀਆਂ ਹੋਰ ਮਸ਼ੀਨਾਂ ਦੇ ਵਿੱਚ, ਹੋਰ ਕੰਪਨੀਆਂ ਦੇ ਵਿੱਚ, ਵੀ ਜ਼ਿਮੀਂਦਾਰ ਭਰਾਵਾਂ ਦੇ ਮਨਾਂ 'ਚ ਇਹ ਡਰ ਜਾ ਪਿਆ ਹੈ ਯਾਰ ਪਤਾ ਨਹੀਂ ਚਾਰ ਰੌ ਟਰੈਕਟਰ ਖਿੱਚੂਗਾ ਕਿ ਨਹੀਂ ਖਿੱਚੂਗਾ, ਉਹਦੇ ਵਿੱਚ ਫਿਰ ਕੀ?
ਹਾਂਜੀ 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 ਹਾਂਜੀ। ਨਹੀਂ, ਕੋਈ ਦਿੱਕਤ ਨਹੀਂ। ਸਾਰਾ ਸਮਾਨ ਜਿੰਨਾ ਆਪਾਂ ਲਾਉਣੇ ਆ ਆਪ ਤਿਆਰ ਕਰਕੇ ਲਾਉਣੇ ਆ, ਇੱਥੇ ਕੱਟ ਕੇ ਲਾਉਣੇ ਆ, ਹੈਵੀ ਸਮਾਨ ਲਾਉਣੇ ਹੈਗੇ
ਅੱਛਾ, ਮੰਨ ਲਓ ਸਾਰਾ ਸਮਾਨ ਟੋਟਲੀ ਆਪਣੀ ਵਰਕਸ਼ਾਪ ਤੇ ਕੱਟ ਹੁੰਦਾ, ਬਾਹਰ ਤੋਂ ਕੁਝ ਨਹੀਂ ਆਉਂਦਾ।
ਟੋਟਲੀ ਆਪ ਆਪਾਂ। ਹਾਂਜੀ ਹਾਂਜੀ, ਬਾਹਰ ਤੋਂ ਕੁਝ ਨਹੀਂ ਆਉਂਦਾ ਜੀ। ਬਾਕੀ ਦੇ ਵਿੱਚ ਆਪਾਂ ਮਾਡਲ ਵੀ ਤਿੰਨ ਕਰਤੇ ਜੀ।
ਬਾਕੀ
ਆਪਾਂ ਥ੍ਰੀ ਰੋਲ ਵੀ ਕਰੀ ਆ, ਟੂ ਰੋਲ ਕਰੀ ਆ ਤੇ ਇਹ ਚਾਰ ਰੋਲ ਵਾਲੀ ਕਰੀ ਆ ਜੀ।
ਅੱਛਾ, ਮੰਨ ਲਓ ਇਹ ਚਾ ਦੋ ਬੈੱਡ ਲਿਜਾਊਗੀ।
ਇਹ ਇਹ ਚਾਰ ਵਾਲੀ, ਇਹ ਦੋ ਬੈੱਡ ਵਾਲੀ ਹੈ ਜੀ, ਚਾਰ ਚਾਰ ਲਾਈਨਾਂ ਲੈ ਕੇ ਜਾਊ ਪੰਜਾਬੀ ਚ।
ਠੀਕ ਹੈ, ਠੀਕ ਹੈ ਜੀ।
ਤੇ ਇੱਕ ਮਤਲਬ ਤਿੰਨ ਲਾਈਨਾਂ ਵਿੱਚ ਲੈ ਕੇ ਜਾਊਗੀ, ਉਹ ਵੀ ਆਪਾਂ ਤਿਆਰ ਕਰਤੀ ਜੀ।
ਜਿਹੜੀ ਤਿੰਨ ਦੋ ਵਾਲੀ,
ਡੇਢ ਡੇਢ ਪਟੜੇ ਵਾਲੀ ਕਹਿ ਲਓ ਤੁਸੀਂ।
ਅੱਛਾ ਮੰਨ ਲਓ ਡੇਢ ਬੈੱਡ ਕਲੀਅਰ ਕਰੂਗੀ ਉਹ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਜਿਹੜਾ ਮੰਨ ਲਓ ਇਹ ਰੂਲਾ ਰਾਲਾ ਸਾਰਾ ਆਪ ਤਿਆਰ ਕਰਦੇ ਆ ਜੀ?
ਸਾਰਾ ਆਪਾਂ ਆਪ ਤਿਆਰ ਕਰਦੇ ਹਾਂ ਜੀ, ਵਧੀਆ ਕੁਆਲਿਟੀ ਦੇ ਵਿੱਚ, ਹੈਵੀ ਦੇ ਵਿੱਚ ਜੀ।
ਅੱਛਾ, ਵਧੀਆ ਕੁਆਲਿਟੀ ਜ਼ਿਆਦਾ ਲਾਉਂਦੇ ਆ। ਠੀਕ ਹੈ, ਠੀਕ ਹੈ ਜੀ। ਬਾਕੀ ਬਈ
ਬਾਕੀ ਜਿਵੇਂ ਕੀ ਹੁੰਦਾ ਗਾ, ਮਸ਼ੀਨਾਂ ਬਣਾਉਂਦੇ ਨੇਗੇ ਲੋਕ ਤਾਂ ਸਮੇਂ ਦੇ ਹਿਸਾਬ ਨਾਲ ਵਜਨ ਘਟਾਉਂਦੇ ਨੇ, ਅਸੀਂ ਵਜਨ ਵਧਾਈ ਜਾਂਦੇ ਹਾਂ ਹੋਰ ਪਿਛਲੇ ਨਾਲੋਂ।
ਅੱਛਾ ਜੀ।
ਜਿਵੇਂ ਹੁਣ ਪਹਿਲਾਂ ਸਾਡੀ ਮਤਲਬ ਪੰਦਰਾਂ ਕੁਇੰਟਲ ਦੀ ਮਸ਼ੀਨ ਸੀਗੀ, ਪੰਦਰਾਂ ਸਾਢੇ ਪੰਦਰਾਂ ਕੁਇੰਟਲ ਦੀ ਸੀ, ਹੁਣ ਸਤਾਰਾਂ ਸਾਢੇ ਸਤਾਰਾਂ ਕੁਇੰਟਲ ਦੀ ਹੋਊ ਅਗਲੀ ਮਸ਼ੀਨ ਜੀ।
ਅੱਛਾ, ਇਹ ਮਸ਼ੀਨ ਪੰਦਰਾਂ ਕੁਆਂਟਲ ਦੀ ਸੀ ਪਹਿਲਾਂ।
ਸਾ ਦੋ ਦੋ ਢਾਈ ਕੁਆਂਟਲ ਜਿਹੜਾ ਵਜਨ ਇਹਦਾ ਵਧਾਤਾ ਹੋਰ।
ਕਿਰਸ ਨਹੀਂ ਹੈਗੀ ਕਿਸੇ ਚੀਜ਼ ਦੇ ਵਿੱਚੋਂ ਵੀ। ਹਾਂ, ਅਸੀਂ ਤਾਂ ਹੋਰ ਵਧਾਤਾ ਜੀ। ਹਾਂਜੀ ਹਾਂਜੀ।
ਠੀਕ ਬਾਈ, ਦੋ ਹਜ਼ਾਰ ਚੌਵੀ ਦੇ ਵਿੱਚ ਹੈ ਨਾ ਜਿਹੜਾ ਬਾਈ ਦਾ ਨਵਾਂ ਮਾਡਲ ਆ, ਹਾਲੇ ਮੰਨ ਲਓ ਇਹਨੇ ਲਾਂਚ ਕਰਨਾ, ਉਹ ਜਦੋਂ ਉਹ ਲਾਂਚ ਹੋ ਗਿਆ ਦੋ ਕੁਆਂਟਲ ਵਜਨ ਦਾ ਹੋਰ ਜ਼ਿਆਦਾ ਫਰਕ ਪਾਤਾ। ਹੈਪੀ ਬਾਈ, ਜਦ ਇਹ ਮਸ਼ੀਨਾਂ ਕਿੰਨੇ ਕੁ ਸਮੇਂ ਤੋਂ ਬਣਾ ਰਹੇ ਆ ਆਪਾਂ?
ਅਸੀਂ ਵੀਰ ਜੀ ਇਹ ਦੋ ਹਜ਼ਾਰ ਪੰਦਰਾਂ ਤੋਂ ਮਸ਼ੀਨਾਂ ਬਣਾ ਰਹੇ ਹਾਂ ਜੀ। ਪਹਿਲਾਂ ਹੋਰ ਮਾਡਲ ਬਣਦਾ ਸੀ, ਜਿਵੇਂ ਜਿਵੇਂ ਸਮੇਂ ਦੇ ਹਿਸਾਬ ਨਾਲ ਤੇ ਦੋ ਹਜ਼ਾਰ ਪੰਦਰਾਂ ਤੋਂ ਸਾਡੀ ਸਟਾਰਟ, ਮਤਲਬ ਇਹ 'ਚ ਅਸੀਂ ਮਤਲਬ ਇਹ ਲਾਈਨ ਦੇ ਵਿੱਚ ਪਏ ਹੋਏ ਹਾਂ ਜੀ।
ਨਹੀਂ, ਪਹਿਲਾਂ ਸਟਾਰਟਿੰਗ ਮੰਨ ਲਓ ਕਿੱਥੇ ਤੇ ਕਰੀ ਦੀ? ਨਹੀਂ, ਸਟਾਰਟਿੰਗ ਇਹੀ ਮਸ਼ੀਨ ਤੇ ਕਰੀ ਦੀ ਜਾਂ ਕੋਈ ਹੋਰ?
ਨਹੀਂ, ਉਹਦੇ ਵਿੱਚ ਕੋ- ਕਾਫੀ ਚੇਂਜ ਸੀਗਾ ਜੀ। ਬਸ ਜਿਵੇਂ ਸਮੇਂ ਦੇ ਹਿਸਾਬ ਨਾਲ ਇਹਨੂੰ ਸੋਧ ਕਰੀ ਜਾਂਦੇ ਹਾਂ, ਬਦਲੀ ਜਾਂਦੀ ਹੈ।
ਅੱਛਾ ਜੀ,
ਹੁਣ ਇਹ ਮਸ਼ੀਨਾਂ ਦਾ ਟ੍ਰੈਂਡ ਆ ਗਿਆ, ਹੁਣ ਇਹ ਅਸੀਂ ਤਿੰਨ ਸਾਲਾਂ ਤੋਂ ਇਹ ਬਣਾ ਰਹੇ ਹਾਂਗੇ, ਉਦੋਂ ਪਹਿਲਾਂ ਇਹਨੂੰ ਬਣਾ ਰਹੇ ਹਾਂ।
ਅੱਛਾ ਜੀ, ਤਿੰਨ ਸਾਲ ਤੋਂ ਲਗਾਤਾਰ ਇਹਨੂੰ ਬਣਾ ਰਹੇ ਆ।
ਹਾਂਜੀ ਹਾਂਜੀ
ਠੀਕ ਹੈ ਜੀ। ਮੰਨ ਲਓ ਕਿ ਪਿਛਲੇ ਸਾਲ ਦੀ ਜਿਹੜੀ ਸੇਲ ਆ, ਕਿੰਨੀਆਂ ਮਸ਼ੀਨਾਂ ਦੇ ਆਪਣਾ ਆਰਡਰ ਬੁੱਕ ਕਰੇ ਤੇ?
ਹਾਂਜੀ ਹਾਂਜੀ। ਪਿਛਲੇ ਸਾਲ ਆਪਣੇ ਲਵੇ ਪੱਚੀ ਪਲੱਸ ਮਸ਼ੀਨਾਂ ਬਣਾਈਆਂ ਹੋਈਆਂ ਨੇ ਜੀ ਆਪਾਂ
ਪੱਚੀ ਪਲੱਸ ਮਸ਼ੀਨਾਂ ਪਿਛਲੇ ਸਾਲ ਦਿੱਤੀਆਂ ਦੀਆਂ।
ਪਿਛਲੇ ਸਾਲ। ਹਾਂਜੀ ਹਾਂਜੀ।
ਠੀਕ ਹੈ ਜੀ। ਐਤਕੀ ਕਿੱਥੇ ਕੁ ਪਹੁੰਚੀ ਸੂਈ?
ਐਤਕੀ ਸਾਡਾ ਦੇਖੋ ਟਾਰਗੇਟ ਹੈਗਾ ਵੀ ਸੱਤਰ ਟਪਾਵਾਂਗੇ ਜੀ।
ਵੀ ਸੱਤਰ ਪਝੱਤਰ ਮਸ਼ੀਨਾਂ।
ਹਾਂ, ਉਦੋਂ ਬਾਅਦ ਆਪਾਂ ਬਣਾਉਂਦੇ ਨਹੀਂ, ਬਣਾਵਾਂਗੇ ਉਹ ਮਸ਼ੀਨਾਂ ਉਨੀ ਕੁ ਵੀ ਜਿੰਨੀ ਕੁ ਅਸੀਂ ਸਰਵਿਸ ਦੇ ਸਕੀਏ।
ਠੀਕ ਹੈ। ਅੱਛਾ, ਮੰਨ ਲਓ ਵੀ ਸਰਵਿਸ ਜਿਵੇਂ ਹੁਣ।
ਹਾਂ, ਮਸ਼ੀਨ ਬਣਾਉਣ ਨੂੰ ਤਾਂ ਸਾਡੇ ਲਵੇ ਮੰਨ ਕੇ ਚੱਲੋ ਵੀ ਅਸੀਂ ਸੌ ਪਲੱਸ ਵੀ ਬਣਾ ਦਾਂਗੇ, ਸਾਡੇ ਲਵੇ ਹੈਗਾ ਸਿਸਟਮ ਜੀ।
ਅੱਛਾ ਜੀ।
ਪਰ ਐਂ ਵੀ ਬਣਾਵਾਂਗੇ ਉਹ ਹਿਸਾਬ ਨਾਲ ਜਿੰਨੀ ਕੁ ਸਰਵਿਸ ਇੱਕ ਨੰਬਰ ਦਿੱਤੀ ਜਾਵੇ, ਕੋਈ ਸਰਵਿਸ ਕਰਨੀ ਉਹ ਤੰਗ ਨਾ ਆਵੇ ਬੰਦਾ।
ਇਹ ਕਿੰਨੇ ਕੁ ਦਿਨ ਦੇ ਵਿੱਚ ਵੀਰੇ ਮਸ਼ੀਨ ਹੈ ਜਿਹੜੀ ਆਪਣੀ ਤਿਆਰ ਕਰ ਦਿੰਦੇ ਆ?
ਜਿਵੇਂ ਹੁਣ ਲਾ ਲਓ ਵੀ ਆਪਣਾ ਰੂਟੀਨ ਦੇ ਵਿੱਚ ਕੰਮ ਚੱਲ ਜੂਗਾ, ਪ੍ਰੋਡਕਸ਼ਨ ਚੱਲ ਜੂ, ਅਸੀਂ ਡੇਲੀ ਵਾਂਗੂ ਮਸ਼ੀਨਾਂ ਦੋ ਤਿੰਨ ਕੱਢਾਂਗੇ ਜੀ।
ਹਾਂਜੀ। ਅੱਛਾ, ਡੇਲੀ ਦੋ ਤਿੰਨ ਮਸ਼ੀਨਾਂ।
ਡੇਲੀ ਦੋ ਤਿੰਨ ਮਸ਼ੀਨਾਂ।
ਠੀਕ। ਹਜੇ ਹੁਣ ਇਸ ਟਾਈਮ ਕਿੰਨੀਆਂ ਕੱਢਦੇ ਆ?
ਹਾਂਜੀ ਹਾਂਜੀ। ਹੁਣ ਤਾਂ ਜਿਵੇਂ ਮੰਨ ਕੇ ਚੱਲੋ ਵੀ ਚੌਥੇ ਪੰਜਵੇਂ ਦਿਨ ਮਸ਼ੀਨ ਤਿਆਰ ਹੋ ਜਾਂਦੀ ਹੈ ਜੀ।
ਅੱਛਾ, ਮੰਨ ਲਓ ਸੀਜ਼ਨ ਦੇ ਵਿੱਚ ਵੀ ਇੱਕ ਦਿਹਾੜੀ ਦੇ ਵਿੱਚ।
ਹਾਂ, ਹੁਣ ਥੋੜਾ ਜਿਹਾ ਸਲੋ ਰੱਖਿਆ ਹੋਇਆ ਕੰਮ ਵੀ ਉਹ ਹਿਸਾਬ ਨਾਲ ਕੁਛ ਚੇਂਜ ਚੱਲ ਰਿਹਾ ਮਸ਼ੀਨ ਦੇ ਵਿੱਚ, ਜਿਵੇਂ ਆਪਾਂ ਨਵੀਂ ਕਹਿੰਦੇ ਵੀ ਸੋਧ ਦੇ ਵਿੱਚ ਲੈ ਕੇ ਆ ਰਹੇ ਹਾਂ, ਤਾਂ ਕਰਕੇ ਥੋੜਾ ਜਿਹਾ ਸਲੋ ਕਰਿਆ ਹੋਇਆ ਕੰਮ ਜੀ।
ਹਾਂਜੀ ਹਾਂਜੀ। ਨਹੀਂ, ਜਿਵੇਂ ਸੀਜ਼ਨ ਦੇ ਵਿੱਚ ਵੀ ਇੱਕ ਦਿਹਾੜੀ 'ਚ ਦੋ ਤਿੰਨ ਮਸ਼ੀਨਾਂ ਕੱਢੂਗੇ ਲਗਾਤਾਰ।
ਦੋ ਤਿੰਨ ਮਸ਼ੀਨਾਂ, ਚਾਰ ਮਸ਼ੀਨਾਂ ਤੱਕ ਕੱਢਾਂਗੇ ਜੀ ਇੱਕ ਦਿਨ ਦੇ ਵਿੱਚ।
ਅੱਛਾ, ਫਿਰ ਆਪਣੀ ਇਹ ਇੰਡਸਟਰੀ ਪਹਿਲਾਂ ਤਾਂ ਆਪਣੇ ਪਿੰਡ 'ਚ ਹੁੰਦੀ ਸੀ, ਫਿਰ ਇਹ ਉਰੇ ਲਿਆਂਦੀ ਹੁਣ।
ਹਾਂਜੀ ਹਾਂਜੀ, ਉਰੇ ਆ ਜੀ।
ਆਹ ਲਿਆਂਦੀ ਬਾਈ ਇੰਡਸਟਰੀ ਹੈ ਨਾ ਬਾਈ ਨੇ, ਜਿਹੜੀ ਕਮਲ ਐਗਰੋ ਇੰਡਸਟਰੀ ਆ, ਇਹਦੇ ਵਿੱਚ ਹੁਣ ਸਾਰਾ ਜਿਹੜਾ ਇਹਦਾ ਮਸ਼ੀਨ ਦਾ ਮਟੀਰੀਅਲ ਆ ਹਨਾ, ਜੋ ਵੀ ਇਹਨੂੰ ਲੱਗਦਾ ਮਸ਼ੀਨ ਨੂੰ, ਸਾਰਾ ਬਾਈ ਅੰਦਰੇ ਤਿਆਰ ਹੁੰਦਾ।
ਹਾਂਜੀ ਹਾਂਜੀ
ਮੈਂ ਟੋਕਰੀ ਤੋਂ ਲੈ ਕੇ ਮਸ਼ੀਨ ਦੇ ਗੇਅਰ ਗਰਾਰੀਆਂ, ਚਲੋ ਸਾਰਾ ਬਾਈ ਆਪਣੇ ਹੱਥੀਂ ਕੰਮ ਕਰਦਾ, ਕੋਈ ਐ ਨਹੀਂ ਹੈਗਾ ਵੀ ਠੇਕੇ ਤੇ ਕੰਮ ਦਿੱਤੇ ਹੋਏ ਆ।
ਹਾਂਜੀ।
ਸਾਰਾ ਕੰਮ ਬਾਈ ਫਿਰ ਨਿਗਾਹ 'ਚ ਆਪੇ ਰੱਖਦੇ ਹੋ ਵੀ ਮੰਨ ਲਓ ਕੋਈ ਬਾਹਰ ਤੇ ਕੁਛ ਨਹੀਂ, ਪ੍ਰੋਡਕਟ ਨਹੀਂ ਆਉਣਾ ਹੈਗਾ।
ਸਾਰਾ ਆਪ ਕਰਦੇ ਹਾਂ ਜੀ। ਹਾਂਜੀ ਹਾਂਜੀ
ਬਾਕੀ ਤੂੜੀ ਵਾਲੀਆਂ ਮਸ਼ੀਨਾਂ ਵੀ ਰਿਪੇਅਰ ਕਰਦੇ ਹੋ?
ਹਾਂਜੀ, ਇਹ ਰਿਪੇਅਰ ਕਰਦੇ ਹਾਂ ਜੀ ਆਪਾਂ ਪੁਰਾਣੀਆਂ ਵੀ ਵਿੱਚ।
ਅੱਛਾ, ਮੰਨ ਲਓ ਪੁਰਾਣੀਆਂ ਜੇ ਕਿਸੇ ਕੋਲ ਬਹੁਤੀ ਪੁਰਾਣੀ ਹੁੰਦੀ ਤਾਂ ਕਰ ਦਿੰਦੇ ਆ।
ਹਾਂਜੀ ਹਾਂ।
ਆਹ ਦੇਖ ਲਓ ਬਾਈ, ਟੋਕਰੀ ਲਾਉਣ ਲੱਗੇ ਅਸੀਂ ਤਾਂ ਆਪਣੇ ਟਰੈਕਟਰ ਤੇ ਟੋਕਰੀ ਲਾਈ ਦੀ ਜ਼ਿਆਦਾ, ਸਾਢੇ ਚਾਰ ਬੰਦਿਆਂ ਨੇ ਨਾਸੀ ਧੂੰਆਂ ਲਿਆ ਤਾ। ਟੋਕਰੀਆਂ ਦੇਖ ਲਓ ਕਿਵੇਂ ਲਟਕਾਈ ਹੋਈ ਆ।
ਇਹ ਤਾਂ ਪੰਦਰਾਂ ਤੋਂ ਵੀਹ ਮਿੰਟਾਂ ਦੇ ਵਿੱਚ ਟੋਕਰੀ ਲਾ ਦਿੰਦੇ ਆ ਜੀ।
ਇਹ ਇਹ ਕਿੰਨੇ ਕੁਆਂਟਲ ਦੀ ਹੋ ਜਾਂਦੀ ਹੈ ਵੀਰੇ ਟੋਕਰੀ
ਇਹ ਹੋਊ ਦਸ ਤੋਂ ਬਾਰਾਂ ਕੁਇੰਟਲ ਦੇ ਗੇੜ ਹੋਊ ਜੀ ਇਹ।
ਜਿਹੜੀ ਆਪਣੇ ਟਰੈਕਟਰ ਦੇ ਉੱਤੇ ਲੱਗਦੀ ਆ, ਮੰਨ ਲਓ ਮਸ਼ੀਨ ਨੂੰ ਛੱਡ ਕੇ?
ਹਾਂਜੀ ਹਾਂ, ਮਸ਼ੀਨ ਨੂੰ ਛੱਡ ਕੇ ਜੀ।
ਬਹੁਤ ਵਜਨ ਆ ਟਰੈਕਟਰ ਦੇ ਉੱਪਰ।
ਹਾਂਜੀ ਹਾਂਜੀ। ਉਹ ਫਿਰ ਬੈਲੈਂਸ ਬਣਿਆ ਹੋਇਆ ਜੀ, ਜਿਵੇਂ ਵੀ ਟਰੈਕਟਰ ਦੇ ਮੂਹਰੇ ਵੇਟ ਨਾ ਲਾਉਣਾ ਪਵੇ, ਉਹ ਹਿਸਾਬ ਨਾਲ।
ਹਾਂ, ਪਰ ਉਹੀ ਆ ਨਾ, ਜਿਵੇਂ ਟਰੈਕਟਰ ਹੁਣ ਆਪਾਂ ਟੋਕਰੀ ਲਾ ਕੇ ਟਰੈਕਟਰ ਦੇ ਮਗਰ ਮਸ਼ੀਨ ਪਾ ਕੇ ਸਾਈਡ ਤੇ ਲੱਗੇ ਕਰਨ ਦਾ ਟਰੈਕਟਰ ਮੂੰਹੇ ਨਾ ਲਾਵੇ ਥੱਲੇ, ਜਾਂ ਟੋਕਰੀ ਲੱਗੀ ਹੋਈ ਦੀ ਫਿਰ ਟਰੈਕਟਰ ਨੂੰ ਜ਼ਮੀਨ ਦਾ ਪਤਾ ਲੱਗਦਾ।
ਹਾਂਜੀ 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 ਹਾਂ। ਹਾਂਜੀ ਹਾਂ, ਜਿਵੇਂ ਹੁਣ ਅਸੀਂ ਬੈਰਿੰਗ ਆ ਦੇਖੋ ਜੀ ਤੁਸੀਂ, ਐਨ ਬੀ ਸੀ ਤੋਂ ਬਿਨਾਂ ਅਸੀਂ ਬੈਰਿੰਗ ਨਹੀਂ ਪਾਉਂਦੇ ਜੀ ਕੋਈ ਹੋਰ। ਜਿੰਨਾ
ਅੱਛਾ, ਇਹ ਮਸ਼ੀਨ ਦੇ ਵਿੱਚ ਐਨ ਬੀ ਸੀ ਦੇ ਬੈਰਿੰਗ ਪਾਉਂਦੇ ਹੋ ਸਾਰੇ?
ਹਾਂ, ਅਸੀਂ ਓਰੀਜਨਲ ਦੀ ਆਪਾਂ ਗਾਰੰਟੀ ਦੇਵਾਂਗੇ ਜੀ, ਡੁਪਲੀਕੇਸੀ ਨਹੀਂ ਹੋਊ ਇਹ।
ਠੀਕ ਹੈ ਜੀ। ਐਨ ਬੀ ਸੀ ਦੇ ਬੈਰਿੰਗਾਂ 'ਚ ਸਾਨੂੰ ਮਸ਼ੀਨ ਮਿਲੂਗੀ ਹੈ ਨਾ। ਬਾਕੀ ਜਿਹੜਾ ਮਟੀਰੀਅਲ ਸਾਰਾ ਤਿਆਰ ਹੁੰਦਾ ਅੰਦਰੇ ਹੁੰਦਾ, ਕੋਈ ਜਾਂ ਵੀ ਐ ਨਹੀਂ ਹੈਗਾ ਬਾਹਰ ਤੇ ਹੁੰਦਾ। ਹੈਪੀ ਭਾਈ, ਇੰਨੇ ਕੁ ਜੇ ਵਿੱਚੇ ਕਵਰ ਕਰੀ ਜਾਂਦੇ ਹੋ ਫਿਰ?
ਹਾਂਜੀ ਹਾਂਜੀ
ਆਹ ਮਸ਼ੀਨਾਂ ਇੱਥੇ ਹੀ ਤਿਆਰ ਕਰੀ ਜਾਂਦੇ ਨਾਲ ਦੀ ਨਾਲ।
ਹਾਂਜੀ ਹਾਂ, ਬਸ ਤਿਆਰ ਹੋ ਕੇ ਇੱਥੋਂ ਬਾਹਰ ਜਾਈ ਜਾਂਦੀ ਜੀ, ਰੰਗ ਦੇ ਪਰਾਂ ਮੰਗ ਰੰਗ ਦਾ ਬਣਾਇਆ ਹੋਇਆ
ਆਜੋ ਹੁਣ ਤੁਹਾਨੂੰ ਦਿਖਾਉਂਦੇ ਆ ਰੂਲਾ ਜਿਹੜਾ ਤਿਆਰ ਹੁੰਦਾ ਉਹ ਹੁੰਦਾ ਸਾਹਮਣੇ। ਇਹ ਸਾਰਾ ਸਿਸਟਮ ਆ ਵੀ ਆ ਕੱਲਾ ਕੱਲਾ ਜੋੜਨਾ ਪੈਂਦਾ ਵੇ ਬਾਈ ਜੀ ਇਹ।
ਸਾਰਾ। ਹਾਂਜੀ ਹਾਂ, ਸਾਰਾ ਇਹ ਆਪਾਂ ਆਪ ਤਿਆਰ ਕਰਦੇ ਹਾਂ ਜੀ ਉਰੇ।
ਅੱਛਾ, ਮੰਨ ਲਓ ਜਿਵੇਂ ਇਹ ਡਰਾਮਾ ਇਹ ਵੀ ਆਪ ਤਿਆਰ ਕਰਿਆ।
ਹਾਂ, ਜਿਵੇਂ ਹਾਂਜੀ ਹਾਂ, ਆਹ ਕਟਾਈ ਕਟੂਈ ਦੇਖੋ ਤੁਸੀਂ ਕਿੰਨੀ ਸਾਫ਼ ਹੋਈ ਹੈ, ਸਾਰੀ ਲੇਜ਼ਰ ਕਟਿੰਗ ਹੈ ਜੀ ਇਹ।
ਅੱਛਾ, ਲੇਜ਼ਰ ਕਟਿੰਗ ਕਰਦੇ ਹੋ ਸਾਰੀ ਇਹ ਇਹ ਆਪ ਕਰਦੇ ਹੋ?
ਹਾਂਜੀ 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 ਹਾਂਜੀ।
ਦੇਖ ਲਓ ਬਾਈ, ਇੰਨੀ ਸਫਾਈ ਦੇ ਵਿੱਚ ਨਾ ਲੇ ਡਰਮ ਦਾ ਐਂ ਲੱਗਦਾ ਜਿਵੇਂ ਨਾ ਵੀ ਮੰਨ ਲਓ ਕਿਤੇ ਰੈਡੀਮੇਡ ਬਣਿਆ ਬਣਾਇਆ ਆਇਆ ਹੁੰਦਾ। ਬਾਕੀ ਆ ਆਹ ਬਾਈ ਬਲੇਡ ਆ ਹਨਾ, ਜਿਹਨੇ ਟਾਂਡਾ ਵੱਢਣਾ ਇਹ।
ਇਹ ਡਿਸਕ ਕਟਰ ਆਈ ਨੀਚੇ ਵਾਲਾ ਜਿਹਨੇ ਕਟਾਈ ਕਰਨੀ ਹੈ ਥੱਲੋਂ। ਹਾਂਜੀ ਹਾਂ, ਇਹ ਵਧੀਆ ਮਤਲਬ ਐਸ ਐਸ ਦੇ ਵਿੱਚੋਂ ਹੈ ਜੀ, ਇਹ ਟੈਂਪਰ ਦੇ ਵਿੱਚੋਂ
ਅੱਛਾ, ਮੰਨ ਲਓ ਟੈਂਪਰ ਆ ਇਹ, ਵੀ ਕੋਈ ਚੀਜ਼ ਦੇ ਹਲਕੀ ਮੁਲਕੀ ਚੀਜ਼ ਲੱਗੇ ਤਾਂ ਇਹ ਵਿੰਗਾ ਨਹੀਂ ਹੁੰਦਾ ਛੇਤੀ ਛੇਤੀ।
ਟੈਂਪਰ ਕਰਿਆ ਹੋਇਆ। ਹਾਂਜੀ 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 ਹਾਂ ਹਾਂਜੀ ਹਾਂ।
ਬਾਕੀ ਦੱਸਦਾ ਇਹ ਬਾਈ ਟੈਂਪਰ ਟੈਂਪਰ ਆ ਹਨਾ, ਵੀ ਜਿਵੇਂ ਟਾਂਡੇ ਦੀ ਵਢਾਈ ਕਰਦਾ ਜਿਹੜਾ ਥੱਲੇ ਹੈ ਨਾ, ਇਹਦੇ ਥੱਲੇ ਹੀ ਲੱਗਣਾ ਇਹ ਜਿਹਨੇ ਟਾਂਡਾ ਵੱਢਣਾ। ਹੁਣ ਕਈ ਵੀਰ ਪੁੱਛਦੇ ਨੇ ਵੀ ਬਲੇਡ ਬਾਈ ਯਾਰ ਇਹਦੇ ਵਿੱਚ ਬਲੇਡ ਆ ਕਿਹੜਾ ਕਟਿੰਗ ਕਰਦਾ, ਆਹ ਚੀਜ਼ ਆ ਬਾਈ। ਉਹ ਸਾਰੇ ਰੂਲੇ ਦੇ ਦੁਆਲੇ ਘੁੰਮ ਜਾਣਾ, ਜਿਵੇਂ ਜਿਵੇਂ ਰੂਲੇ ਨੇ ਆਪਣੇ ਤੇ ਗੇੜਾ ਦੇਣਾ ਹਨਾ, ਉਹਨੇ ਟਾਂਡਾ ਵੱਢਦਾ ਜਾਈ ਜਾਣਾ। ਬਾਕੀ ਜਿਹੜਾ ਰੂਲੇ ਦਾ ਵਰਕ ਉੱਪਰਲਾ ਉਹਨੇ ਟਾਂਡਾ ਅੰਦਰ ਕਰੀ ਜਾਣਾ। ਬਾਕੀ ਬਾਈ ਦੀ ਵਰਕਸ਼ਾਪ ਨਾ ਘੁੰਮ ਕੇ ਬੜਾ ਵਧੀਆ ਲੱਗਿਆ ਸਿਸਟਮ। ਉਹ ਮਸ਼ੀਨ ਵੀ ਤਿਆਰ ਖੜੀ ਹੈ ਇੱਕ ਇਹ ਬਾਈ।
ਇਹ ਦੋ ਖੁੱਡਾਂ ਵਾਲੀ ਹੈ ਜੀ।
ਅੱਛਾ, ਦੋ ਖੁੱਡਾਂ ਪੰਜਾਹ ਐਚ ਪੀ ਵਾਲੀ, ਇਹ ਪੰਜਾਹ ਐਚ ਪੀ ਚਲਾਈ ਜਾਂਦਾ ਇਹਨੂੰ।
ਹਾਂਜੀ ਹਾਂਜੀ। ਇਹ ਪੰਜਾਹ ਐਚ ਪੀ ਚਲਾਉਂਦਾ ਜੀ ਇਹਨੂੰ ਆਰਾਮ ਨਾਲ।
ਵਾਹ ਜੀ ਵਾਹ। ਇਹ ਦੋ ਖੁੱਡਾਂ ਵਾਲੀ ਮਸ਼ੀਨ ਆ ਵੀ ਜਿਹੜੀ ਹੈ ਨਾ ਛੋਟੇ ਟਰੈਕਟਰਾਂ ਦੇ ਵੀ ਪੰਜਾਹ ਐਚ ਪੀ ਟਰੈਕਟਰ ਆਪਾਂ ਛੋਟੀ ਜਿਹੀ ਚਲਾ ਸਕਦੇ ਆ। ਜਿਵੇਂ ਆਪਾਂ ਦੇਖਦੇ ਸ਼ਕਤੀਮਾਨ ਵਾਲਾ ਨਾ ਸਿੰਗਲ ਸਿਆੜ ਆ, ਉਹਦੇ ਵਿੱਚ ਲੇਬਰ ਦੀ ਦਿੱਕਤ ਆਉਂਦੀ ਸੀ ਬਾਈ, ਉਹਦੇ ਵਿੱਚ ਲੇਬਰ ਦੀ ਇਹ ਲੇਬਰ ਦੀ ਲੋੜ ਤਾਂ ਨਹੀਂ ਬਿਲਕੁਲ ਵੀ ਪੈਂਦੀ।
ਇਹਦੇ ਵਿੱਚ ਲੇਬਰ ਦੀ ਅੱਧੀ ਕੁ ਮਤਲਬ ਹੋ ਰਹਿ ਗਈ, ਜਿਵੇਂ ਪਹਿਲਾਂ ਪੰਜ ਲਾਈਨਾਂ ਵੱਢਣੀਆਂ ਪੈਂਦੀਆਂ ਸੀ, ਹੁਣ ਦੋ ਲਾਈਨਾਂ ਵੱਢਣੀਆਂ ਪੈਂਦੀਆਂ ਨੇ ਇਹਦੇ ਨਾਲ ਜੀ।
ਅੱਛਾ, ਇਹਦੇ ਆਹ ਟਰੈਕਟਰ ਲੰਘਣ ਜੋਗੀ।
ਹਾਂਜੀ ਹਾਂ, ਬਸ ਇੱਕ ਟਾਇਰ ਲੰਘਣ ਜੋਗਰੀ ਕਹਿ ਲਓ, ਟਰੈਕਟਰ ਲੰਘਣ ਜੋਗਰੀ ਵੀ ਨਹੀਂ।
ਅੱਛਾ, ਜਿਵੇਂ ਵੀ ਜਿਵੇਂ ਸ਼ਕਤੀਮਾਨ ਵਾਲਾ
ਉਹਦੇ ਮਤਲਬ ਪੰਜ ਲਾਈਨਾਂ ਵੱਢਣੀਆਂ ਪੈਂਦੀਆਂ ਨੇ ਸ਼ਕਤੀਮਾਨ ਵਾਲੇ ਦੀ, ਜਿਵੇਂ ਸਿੰਗਲ ਰੋਲ ਦੇ ਵਿੱਚ ਲਾ ਲਓ।
ਹਾਂਜੀ ਰਾਹ ਬਣਾਉਣਾ, ਹਾਂ ਗੱਬੇ ਦੇ ਵੀ ਇੱਕ ਸਾਈਡਾਂ ਤੇ।
ਹਾਂਜੀ ਹਾਂਜੀ। ਜਿਵੇਂ ਇਹਦੇ ਵਿੱਚ ਮਤਲਬ ਦੋ ਲਾਈਨਾਂ ਵੱਢਣੀਆਂ ਪੈਂਦੀਆਂ ਨੇਗੀਆਂ।
ਅੱਛਾ, ਦੋ ਲਾਈਨਾਂ ਵੱਢ ਕੇ ਇਹਨੇ ਨਿਕਲ ਜਾਣਾ ਉੱਥੇ ਨੂੰ।
ਦੋ, ਹਾਂ ਹਾਂਜੀ ਹਾਂ।
ਠੀਕ ਆ ਜੀ, ਠੀਕ ਆ।
ਜਿਵੇਂ ਇੱਕ ਟਾਇਰ ਹੋ ਗਿਆ ਟਰੈਕਟਰ ਦਾ, ਉਹ ਤਾਂ ਕਟਾਈ ਦੇ ਵਿੱਚ ਹੀ ਆ ਜਾਂਦਾ ਜੀ। ਇੱਕ ਟਾਇਰ ਲਈ ਆਪਾਂ ਨੂੰ ਜਗ੍ਹਾ ਚਾਹੀਦੀ ਹੈਗੀ।
ਯਾਨੀ ਇਹ ਪੰਜਾਹ ਐਚ ਪੀ ਤੇ ਆਪਾਂ ਚਲਾ ਸਕਦੇ ਆ।
ਚਲਾ ਸਕਦੇ ਹਾਂ ਜੀ, ਬਹੁਤ ਵਧੀਆ ਜੀ।
ਲਓ ਜੀ, ਪੰਜਾਹ ਐਚ ਪੀ ਵਾਲਿਆਂ ਵਾਸਤੇ ਵੀ ਆ ਗਿਆ ਤੋਹਫਾ ਵੀ ਹਨਾ, ਛੋਟੇ ਟਰੈਕਟਰ ਦੇ ਵੀ ਆਪਾਂ ਜਿਹੜਾ ਸਾਇਲੇਜ ਮਸ਼ੀਨ ਆ ਇਹਨੂੰ ਚਲਾ ਕੇ ਆਸਾਨੀ ਗੱਲ, ਜਿਵੇਂ ਛੋਟੇ ਜ਼ਿਮੀਂਦਾਰਾਂ ਵਾਸਤੇ ਹਨਾ, ਜਿਵੇਂ ਕਿੱਲੇ ਦੋ ਕਿੱਲੇ ਦਾ ਕਿਸੇ ਨੇ ਚਾਰ ਪਾਉਣਾ ਆਪਦੇ ਘਰ ਵਾਸਤੇ, ਇਹ ਬਾਈ ਨੇ ਬੜਾ ਵਧੀਆ ਕੰਮ ਕਰਤਾ।
ਹਾਂਜੀ ਹਾਂਜੀ।
ਜਿਹੜਾ ਛੋਟੇ ਟਰੈਕਟਰਾਂ ਨੇ, ਬੜੇ ਟਰੈਕਟਰ ਤੁਹਾਨੂੰ ਪਤਾ ਹੀ ਆ ਵੀ ਹਨਾ ਇੰਨਾ।
ਆਮ ਬੰਦਾ ਲੈ ਸਕਦਾ ਜੀ, ਪੰਜਾਹ ਪਚਵੰਜਾ ਐਚ ਪੀ ਦਾ ਹਰ ਇੱਕ ਘਰੇ ਹੁੰਦਾ ਟਰੈਕਟਰ ਜੀ।
ਹਾਂ, ਪੰਜਾਹ ਐਚ ਪੀ ਪਚਵੰਜਾ ਦਾ ਆਰਾਮ ਨਾਲ ਹੁੰਦਾ। ਪਿੱਛੇ ਵੀ ਆਪਣਾ ਹੀ ਹੈ ਜੀ ਇਹ।
ਹਾਂਜੀ ਹਾਂ, ਉਹ ਰੰਗ ਵਾਸਤੇ ਆਪਣਾ ਉਧਰ ਅੱਡ ਬਣਾਇਆ ਹੋਇਆ ਵੀ ਕੋਈ ਡਸਟ ਡੁਸਟ ਨਾ ਪਵੇ।
ਇਹ ਬਾਈ ਨੇ ਰੰਗ ਵਾਸਤੇ ਜਿਹੜਾ ਨਾ ਸਾਈਡ ਪਰੇ ਕਰਤਾ, ਇਹ ਬਹੁਤ ਵਧੀਆ ਤੇਰਾ ਕੰਮ ਲੱਗਿਆ।
ਉਹ ਐਂ ਜੀ ਫਿਰ ਕੋਈ ਰੇਤਾ ਰੂਤਾ ਨਹੀਂ ਉੱਤੇ ਪੈਂਦਾ, ਜਿਵੇਂ ਬੰਦ ਹੈ ਇਹ ਸਾਰੇ ਪਾਸਿਓਂ।
ਹਾਂ, ਵਧੀਆ ਵੀ ਸਫਾਈ ਰਹਿੰਦੀ ਆ।
ਹਾਂਜੀ ਹਾਂਜੀ।
ਵਧੀਆ ਸ਼ੈੱਡ ਪਾ ਕੇ ਇਹਦੇ ਵਿੱਚ ਮੰਨ ਲਓ ਪੇਂਟ ਦਾ ਸਿਸਟਮ ਆ ਜਿਹੜਾ ਨਾ ਉੱਧਰ ਤੋਂ ਲੱਗੇ ਕਰਤਾ ਵੀ ਜਿਵੇਂ ਹਨਾ ਰੇਤ ਮਿੱਟੀ ਘਟਾ, ਤੁਹਾਨੂੰ ਪਤਾ ਹੀ।
ਉੱਤੇ ਕੋਈ ਡਸਟ ਨਾ ਪਵੇ। ਹਾਂਜੀ ਹਾਂਜੀ।
ਹਾਂਜੀ ਹਾਂ। ਬਾਕੀ ਬਾਈ ਇਹਦੇ ਵਿੱਚ ਰੰਗ ਹੈਪੀ ਬਾਈ ਫਿਰ
ਰੰਗ ਆਪਾਂ ਐਸ ਡੀ ਦਾ ਵਰਤਦੇ ਹਾਂ ਜੀ, ਵਧੀਆ।
ਐਸ ਡੀ ਕੰਪਨੀ ਦਾ ਰੰਗ ਆ।
ਹਾਂਜੀ ਹਾਂਜੀ, ਕੰਪਨੀ ਦਾ ਰੰਗ ਜੀ।
ਠੀਕ ਆ, ਠੀਕ ਆ।
ਇਹਦੀ ਕੋਈ ਪਾਇਪੜੀ ਨਹੀਂ ਉੱਡਦੀ ਹੈਗੀ, ਜਿਵੇਂ ਆਪਾਂ ਉਹ ਵੀ ਇਹਦੇ ਕੋਈ ਸੱਟ ਮਾਰਾਂਗੇ, ਆਮ ਜਿਹੜਾ ਦੇਸੀ ਰੰਗ ਹੋਊ ਪਾਪੜ ਬਣ ਕੇ ਲੈ ਜਾਊਗਾ।
ਅੱਛਾ ਜੀ,
ਹਾਂ, ਇਹਨੂੰ ਇਹੋ ਜਿਹੀ ਕੋਈ ਦਿੱਕਤ ਨਹੀਂ ਆਉਂਦੀ, ਪੂਰੀ ਟੌਪ ਦੀ ਕੁਆਲਿਟੀ ਹੈ ਜੀ।
ਵੀ ਮੰਨ ਲਓ ਸਿਰੇ ਵਾਲੀ ਰੰਗ ਆ।
ਸਿਰੇ ਵਾਲਾ, ਹਾਂਜੀ ਹਾਂਜੀ।
ਬਾਕੀ ਤੁਸੀਂ ਯਾਰ ਮਸ਼ੀਨ ਦੇਖੋ, ਪੇਂਟ ਹੋਈ ਮਸ਼ੀਨ ਵੀ ਦੇਖੋ, ਹਜੇ ਤਾਂ ਮੁਕੰਮਲ ਨਹੀਂ ਹੋਈ ਪੂਰੀ, ਹਜੇ ਤਾਂ ਮੰਨ ਲਓ ਇਹ ਸੱਤਰ ਕੁ ਪੈਸੇ ਮਸ਼ੀਨ ਕੰਪਲੀਟ ਹੋਈ ਹੋਈ ਆ। ਹਜੇ ਤੇ ਕਵਰ ਕੁਵਰ ਲੱਗਣੇ ਆ ਉੱਤੇ, ਸਾਰਾ ਫਿੱਟ ਹੋ ਕੇ ਫਿਰ ਦਿਖਾਵਾਂਗੇ ਤੁਹਾਨੂੰ ਨਵੇਂ ਸਾਲ ਤੇ ਨਵੇਂ ਦਿਨ ਤੇ ਜੇ ਪਹਿਲੀ ਇੱਕ ਜਨਵਰੀ ਨੂੰ ਵੀ ਬਾਈ ਦੀ ਮਸ਼ੀਨ ਕਿਆ ਧਮਾਕਾ ਕਰਦਾ। ਬਾਕੀ ਬਾਈ ਜਿਵੇਂ ਇਹ ਹੁਣ ਇਹਦੇ ਸਿਸਟਮ ਆਪਾਂ ਦੇਖਦੇ ਆ ਨਾ, ਅੱਜ ਕੱਲ੍ਹ ਲੋਨਾਂ ਦਾ ਸਿਸਟਮ ਚੱਲਦਾ ਵੀ ਹਰੇਕ ਜ਼ਿਮੀਂਦਾਰ ਕਹਿੰਦਾ ਵੀ ਕੈਸ਼ ਕਿਉਂ ਕਿਉਂ ਦੇਣਾ, ਆਪਾਂ ਲੋਨ ਤੇ।
ਲੋਨ ਆਪਣਾ ਹੁੰਦਾ ਜੀ ਨੱਬੇ ਪਰਸੈਂਟ, ਮਸ਼ੀਨ ਆਪਾਂ ਪਾਸ ਕਰਾਈ ਹੋਈ ਹੈ ਜੀ।
ਅੱਛਾ, ਇਹ ਗੌਰਮੈਂਟ ਤੋਂ ਪਾਸ ਹੋ ਗਈ।
ਹਾਂਜੀ ਹਾਂਜੀ, ਤੇ ਨੱਬੇ ਪਰਸੈਂਟ ਆਪਣਾ ਮਤਲਬ ਲੋਨ ਹੋ ਜਾਂਦਾ ਇਹਦੇ ਤੇ ਜੀ।
ਠੀਕ ਹੈ ਜੀ। ਨੱਬੇ ਪਰਸੈਂਟ ਲੋਨ ਆਪਣੀ ਮਸ਼ੀਨ ਤੇ ਉਪਲਬਧ ਆ ਸਾਰੀਆਂ ਬੈਂਕਾਂ ਦੇ ਕਿਹੜੀ?
ਹਾਂਜੀ ਹਾਂ, ਹਾਂਜੀ ਹਾਂ। ਜਿਵੇਂ ਦੋ ਚਾਰ ਬੈਂਕਾਂ ਨੇ, ਐਸ ਬੀ I ਹੋਊ, ਇੱਕ ਦੋ ਹੋਰ ਨੇ ਜੀ ਵਿੱਚ, ਮਤਲਬ ਜਿਹੜੀ ਇਹਦੇ ਤੇ ਲੋਨ ਕਰਦੇ ਨੇ, ਯੂਨੀਅਨ ਬੈਂਕ ਹੋ ਗਈ ਜੀ।
ਯੂਨੀਅਨ ਬੈਂਕ ਹੋ ਗਈ, ਮਹਾਰਾਸ਼ਟਰ ਬੈਂਕ ਤੋਂ।
ਠੀਕ ਹੈ, ਠੀਕ ਹੈ। ਬਾਕੀ ਬੈਂਕ ਦੀ ਸੁਵਿਧਾ ਵੀ ਹੈ ਨਾ ਲੋਨ ਦੀ, ਉਹ ਵੀ।
ਵਿਆਜ ਵੀ ਬਹੁਤ ਘੱਟ ਹੈ ਜੀ ਇਹਦਾ ਵਿਆਜ, ਮਤਲਬ ਨੌ ਕੁ ਪਰਸੈਂਟ ਵਿਆਜ ਹੈ, ਉਹ 'ਤੇ ਤਿੰਨ ਪਰਸੈਂਟ ਸਬਸਿਡੀ ਆ ਜਾਂਦੀ ਆ ਤੇ ਛੇ ਪਰਸੈਂਟ ਵਿਆਜ ਰਹਿ ਜਾਂਦਾ, ਪੰਜਾਹ ਪੈਸੇ ਤੋਂ ਵੀ ਘੱਟ ਜਾਂਦਾ ਜੀ।
ਠੀਕ ਹੈ, ਠੀਕ ਹੈ ਜੀ। ਨਹੀਂ ਜਾਣਾ। ਬਾਕੀ ਫੇਰ ਹੈ ਨਾ ਜਿਹਦੀ ਬਾਈ ਦੇ ਜਿਹੜੇ ਦੇ ਵਿੱਚ ਗਰਾਰੀਆਂ ਪੈਂਦੀਆਂ, ਉਹਦੇ ਵਾਸਤੇ ਵੀ ਆਪਾਂ ਕਰਦੇ ਹਾਂ ਗੱਲਬਾਤ ਹੈ ਨਾ। ਇਹ ਇਹ ਚੀਜ਼ਾਂ ਪਰ ਜਿਹੜੇ ਮੇਨ ਚੱਲਣ ਵਾਲੀਆਂ ਮੇਨ ਚੀਜ਼ਾਂ ਨਾ ਆਪਣਾ ਉਹੀ ਦਿਖਾਉਂਦੇ ਹੁੰਦੇ ਆ।
ਹਾਂਜੀ,
ਵੀ ਇਹ ਬਾਈ ਹੈਪੀ ਬਾਈ ਗਰਾਰੀਆਂ ਦੀ ਕੋਈ ਆਪ ਦੀ ਕੁਆਲਿਟੀ ਹੈ ਜਾਂ ਫਿਰ ਮੰਨ ਲਓ ਬਣੀਆਂ ਬਣਾਈਆਂ?
ਇਹ ਤਿੰਨ ਸੌ ਤਰਵੰਜਾ ਮਟੀਰੀਅਲ ਦੇ ਵਿੱਚੋਂ ਗਰਾਰੀਆਂ ਨੇ ਜੀ ਸਭ ਤੋਂ ਟੌਪ ਦੀਆਂ।
ਅੱਛਾ ਜੀ, ਜਿਹਨੂੰ ਮੈਂ ਸਭ ਤੋਂ ਟੌਪ ਮੰਨਿਆ ਜਾਂਦਾ ਹੈ।
ਹਾਂਜੀ ਹਾਂ, ਹਾਂਜੀ ਹਾਂਜੀ
ਬਾਕੀ ਟੇਪਰ ਦੰਦੇ ਦੀ ਗਰਾਰੀ ਆ ਹਨਾ।
ਹਾਂਜੀ ਹਾਂਜੀ। ਬਾਕੀ ਆਪਾਂ ਜਿਵੇਂ ਗਰਾਰੀ ਜਦੋਂ ਕੋਈ ਵੀ ਆਪਣੀ ਸਾਫਟ ਗਰਾਰੀ ਬਣ ਕੇ ਆਉਂਦੀ ਆ, ਆਪਾਂ ਲੈਬੋਰਟਰੀ ਟੈਸਟ ਕਰਾਉਣੇ ਆ ਵੀ ਟੈਂਪਰ ਇਹਨੂੰ ਸਹੀ ਆਈ ਹੋਈ ਆ, ਵੀ ਜ਼ਿਆਦਾ ਹਾਰਡ ਹੋ ਜੇ ਤਾਂ ਵੀ ਟੁੱਟੂਗੀ, ਨਰਮ ਰਹਿ ਜੇ ਤਾਂ ਊਂ ਮਰੂਗੀ ਜੀ।
ਹਾਂਜੀ। ਅੱਛਾ, ਮਤਲਬ ਆਪ ਚੈੱਕ, ਅੱਛਾ ਤਸੱਲੀ ਕਰਦੇ ਜਿਹੜੇ ਆਪਣੀ ਮੈਂ ਨਾ ਤਾਂ ਜਿਵੇਂ ਪਾ ਕੇ ਵਿੱਚ ਫਿਰ।
ਤਸੱਲੀ ਕਰਦੇ ਆ ਪੂਰੀ। ਹਾਂਜੀ ਹਾਂ, ਇਹਨੂੰ ਆਪਾਂ ਸਾਰੀ ਲੈਬ 'ਚ ਭੇਜ ਕੇ ਇਹਦੀ ਤਸੱਲੀ ਕਰਾਉਣੇ ਆ ਪੂਰੀ ਵੀ ਇਹਨੂੰ ਟੈਂਪਰਿੰਗ ਸਾਰਾ ਕੁਝ ਸਹੀ ਹੈਗਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਜਿਵੇਂ ਆਹ ਸਾਫਟਾਂ ਆ ਗਈਆਂ ਜੀ।
ਕੱਟ ਕਰ। ਅੱਛਾ, ਆਹ ਸ਼ਾਫਟਾਂ ਹੀ ਪੈਂਦੀਆਂ ਬਸ ਇਹਦੇ ਵਿੱਚ।
ਹਾਂਜੀ ਹਾਂ, ਜਿਵੇਂ ਸਾਫਟਾਂ ਸਾਰੀ ਆਪਾਂ ਇਹਨੂੰ ਮਤਲਬ ਟੈਸਟ ਰਿਪੋਰਟ ਲੈ ਕੇ ਵੀ ਹਾਂ ਵੀ ਸਹੀ ਟੈਂਪਰ ਆਈ ਹੋਈ ਆ, ਕੋਈ ਨਰਮ ਤਾਂ ਨਹੀਂ ਹੈਗੀ, ਕੋਈ ਜ਼ਿਆਦਾ ਹਾਰਡ ਤਾਂ ਨਹੀਂ ਹੈਗੀ।
ਅੱਛਾ, ਮਤਲਬ ਤਸੱਲੀ ਕਰਕੇ ਫੇਰ ਪਾਉਣੀ ਆ।
ਹਾਂਜੀ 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 ਹਾਂ।
ਬਾਕੀ ਹਲੇ ਆਹ ਕਟਿੰਗ ਹੋਈ ਹੈ ਬਾਈ ਮਾਲ ਦੀ ਹੈ ਨਾ, ਇਹ
ਜਿਵੇਂ ਆ ਗੇਅਰ ਗੂਰ ਆਪਾਂ ਆਪ ਬਣਾਉਣੇ ਜੀ, ਆ ਗੇਅਰ ਦੇਖੋ, ਆ ਬਾਡੀ ਬਣੀ ਪਈ ਹੈਗੀ, ਸਾਰਾ ਗੇਅਰ ਗੂਰ ਆਪ ਮਤਲਬ ਇੱਥੇ ਬਣਦਾ ਜੀ ਇਹ।
ਹੱਥੀਂ ਤਿਆਰ ਕਰਦਾ ਬਾਈ ਮਸ਼ੀਨ, ਜਿਹੜੀ ਚੀਜ਼ ਵੀ ਤਿਆਰ ਕਰਨੀ ਹੈ ਨਾ ਹੱਥੀਂ ਕਰਕੇ।
ਹਾਂਜੀ ਹਾਂਜੀ
ਆਹ ਗੇਅਰ ਆ ਮਸ਼ੀਨ ਦਾ ਜਿਹੜਾ ਤੁਹਾਨੂੰ ਦਿਖਾਉਂਦਾ ਬਾਈ ਹੈ ਨਾ, ਵੀ ਜਿਹਦੀ ਵਿੱਚ ਇੱਕ ਦੋ ਪਿੱਛੇ ਸਮੱਸਿਆ ਆਈਆਂ ਬੈਰਿੰਗਾਂ ਦੀਆਂ, ਬੜੇ ਕਰਤੇ ਬਾਈ ਨੇ ਉਹਦੇ ਦੇਖ ਕੇ।
ਹਾਂਜੀ ਹਾਂਜੀ।
ਬਾਕੀ ਹੋਰ ਵੀ ਹੈ ਕਈ ਜਿਹੜੀ ਚੀਜ਼ਾਂ ਦੇ ਵਿੱਚ ਹੁਣ ਤੁਹਾਨੂੰ ਦੱਸਿਆ ਵੀ ਦੋ ਕੁਆਂਟਲ ਵਜਨ ਵਧਿਆ, ਉਹ ਕੋ ਕਿਸੇ ਵਜਨ ਬੜੇ ਕਰਿਆ ਹੈ ਨਾ ਸਿਸਟਮ, ਤਾਂ ਹੀ ਉਹਦੇ ਵਿੱਚ ਥੋੜ੍ਹਾ ਜਿਹਾ ਫਰਕ ਪਿਆ ਵਜਨ ਦਾ। ਬਾਕੀ ਆ ਕਟਿੰਗ ਹੋਈ ਹੋਈ ਆ, ਇੱਧਰ ਦੇਖ ਲਓ ਤੁਸੀਂ ਸਾਰੇ ਮਾਲ ਦੀ, ਜਿਹੜਾ ਮਸ਼ੀਨ ਦਾ ਮਾਲ ਆ ਆਹ ਪਿਆ। ਬਸ ਮੰਨ ਲਓ ਲੇਜ਼ਰ ਕਟਿੰਗ ਆ ਸਾਰੀ।
ਲੇਜ਼ਰ ਕਟਿੰਗ ਹੈ ਜੀ ਸਰ।
ਆ ਦੇਖ ਲਓ ਤੁਸੀਂ ਹਨਾ, ਭਾਵੇਂ ਜਿਵੇਂ ਆਪਾਂ ਉਦਣ ਪ੍ਰੀਤ ਵਾਲਿਆਂ ਨੇ ਦੇਖਿਆ ਤਾਂ ਵੀ ਐਨ ਪੂਰਾ ਜਿਹੜਾ ਮਾਲ ਕਟਾਈ ਐ, ਟੌਪ ਦੀ ਕਟਾਈ ਹੋਈ ਹੋਈ ਆ। ਮਸ਼ੀਨ ਦੇਖਣ ਨੂੰ ਵੀ ਇਹ ਵੀ ਸੋਹਣੀ ਇਹਦੇ ਕਰਕੇ ਲੱਗਦੀ ਐ ਹੈਪੀ ਬਾਈ।
ਹਾਂਜੀ ਹਾਂਜੀ, ਸਫਾਈ ਬਹੁਤ ਹੈ ਜੀ ਲੇਜ਼ਰ ਦੀ ਜਿਵੇਂ ਹੁੰਦਾ।
ਹਾਂ, ਬਾਕੀ ਆਪਾਂ ਦੇਖੀ ਆ ਨਾ ਇੰਡਸਟਰੀ ਦਾ ਮਸ਼ੀਨ ਦਾ ਅੰਦਰ ਦੇਖਿਆ ਵੀ ਕਿਹੜੇ ਹਿਸਾਬ ਨਾਲ ਬਣਾਉਂਦੇ ਆ, ਕੀ ਕੀ ਮਟੀਰੀਅਲ ਲੱਗਦਾ ਮਸ਼ੀਨ ਦੇ ਵਿੱਚ। ਬਾਕੀ ਮਸ਼ੀਨ ਵੀ ਤੁਸੀਂ ਦੇਖ ਲਈ। ਬਾਕੀ ਤੇ ਨਵੇਂ ਸਾਲ ਦੇ ਵਿੱਚ ਤੁਹਾਨੂੰ ਜਿਹੜਾ ਹੋਰ ਹੈ ਨਾ ਦਿਖਾਵਾਂਗੇ। ਹੈਪੀ ਬਾਈ, ਐਤਕੀ ਨਾਲੇ ਇੱਕ ਮੈਨੂੰ ਹੋਰ ਪਤਾ ਲੱਗਿਆ ਵੀ ਤੁਸੀਂ ਬੋਲਟ ਦਾ, ਐਲ ਸੀ ਡੀ ਦਾ ਧਮਾਕਾ, ਉਹ ਕਿਵੇਂ ਹਿਸਾਬ ਕਿਤਾਬ ਉਹਦਾ?
ਹਾਂਜੀ ਹਾਂਜੀ, ਉਹ ਆਪਣੇ ਕਰਨੀ ਕਰਨਾ ਜੀ ਉਹ। ਉਹ ਜਿਵੇਂ ਪਹਿਲੀਆਂ ਪੰਜ ਮਸ਼ੀਨਾਂ ਦੇ ਉੱਪਰ ਆਪਣੇ ਕਰਿਆ ਸੀਗਾ, ਐਲ ਈ ਡੀ ਦੇਣੀ ਹੈ ਜੀ।
ਅੱਛਾ ਜੀ,
ਪੰਦਰਾਂ ਮਸ਼ੀਨਾਂ ਮਗਰ ਆਪਾਂ ਡਰਾ ਕੱਢਾਂਗੇ ਜੀ ਬੁਲਟ ਮੋਟਰਸਾਈਕਲ ਦਾ ਜੀ।
ਠੀਕ ਹੈ ਜੀ। ਅੱਛਾ, ਬੋਲਟ ਮੋਟਰਸਾਈਕਲ ਫ੍ਰੀ ਦਊਂਗੇ ਵੀ ਉਹ ਇੱਕ ਇੱਕ ਪੰਦਰਾਂ ਮਸ਼ੀਨਾਂ ਦੇ ਬਾਅਦ ਵਾਲੇ ਨੂੰ ਨਿਕਲਣਾ, ਉਹ ਕਿਵੇਂ?
ਹਾਂਜੀ ਹਾਂਜੀ, ਉਹ ਪੰਦਰਾਂ ਮਸ਼ੀਨਾਂ ਦੀ ਆਪਾਂ ਮਤਲਬ ਪਰਚੀ ਪਾਵਾਂਗੇ ਜੀ। ਜਿਹੜੇ ਪੰਦਰਾਂ ਮਸ਼ੀਨਾਂ ਮਤਲਬ ਜਿਹੜੀਆਂ ਸੇਲ ਹੋਈਆਂ ਹੋਣਗੀਆਂ, ਉਹ ਬੰਦਿਆਂ ਦੇ ਆਪਾਂ ਪਰਚੀ ਦੇ ਨਾਂ ਪਾ ਕੇ, ਜਿਹਦੇ ਨਾਂ ਦੀ ਪਰਚੀ ਨਿਕਲੇ ਬਸ ਉਹਨੂੰ ਬੁਲਟ ਮੋਟਰਸਾਈਕਲ ਦੇਵਾਂਗੇ ਜੀ।
ਅੱਛਾ ਜੀ, ਹਾਂਜੀ, ਜਦੇ ਮੌਕੇ ਤੇ ਦੇਵਾਂਗੇ।
ਹਾਂਜੀ ਹਾਂਜੀ
ਲਓ ਜੀ, ਹੈ ਜੀ।
ਇਹ ਲੋਹੜੀ ਤੇ ਧਮਾਕਾ ਕਰਨਾ ਜੀ ਆਪਾਂ ਨੇ, ਲੋਹੜੀ ਤੇ, ਲੋਹੜੀ ਬੰਪਰ ਤੇ ਜੀ।
ਹਾਂਜੀ
ਅੱਛਾ, ਲੋਹੜੀ ਧਮਾਕਾ ਕਰੂੰਗੇ ਇਹ
ਹਾਂਜੀ, ਲੋਹੜੀ ਧਮਾਕਾ ਕਰਾਂਗੇ ਜੀ ਇਹ।
ਹਾਂਜੀ ਹਾਂਜੀ
ਵੀ ਸਾਰੇ ਜਿਨ੍ਹਾਂ ਨੇ ਬੁੱਕ ਕਰਾਈ ਸਾਰਿਆਂ ਨੂੰ ਸੱਦਾਂਗੇ ਉਰੇ।
ਹਾਂ, ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ
ਠੀਕ ਆ, ਠੀਕ ਆ ਬਾਈ, ਕਰ ਲਓ ਬੁੱਕ ਫਟਾਫਟ।
ਹਾਂਜੀ ਹਾਂਜੀ।
ਬਾਈ ਉਹਨਾਂ ਨੇ ਤੁਹਾਨੂੰ ਦੱਸਿਆ ਵੀ ਲੋਹੜੀ ਦੇ ਧਮਾਕਾ ਜਿਹੜਾ ਦਿਨ ਰਹਿ ਗਏ ਥੋੜੇ, ਚੱਕ ਦੇਣੇ ਫੱਟੇ। ਬੋਲਟ ਮੋਟਰਸਾਈਕਲ ਹੈ ਜੀ।
ਹਾਂਜੀ ਹਾਂਜੀ,
ਬਾਕੀ ਮਸ਼ੀਨ ਤੁਸੀਂ ਤੁਹਾਨੂੰ ਕਿਵੇਂ ਲੱਗਿਆ ਨਾ ਸਾਡੀ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ। ਠੀਕ ਆ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਜੀ।
ਬਾਈ ਇੱਕ ਐਡਰੈਸ ਦੱਸ ਦਿਓ ਮਾੜਾ ਐਡਰੈਸ ਇਹ।
ਆਪਣਾ ਸਾਹਮਣੇ ਆਊਟਲੈਟ ਬਣਿਆ ਹੋਇਆ ਕੇ ਐਫ ਸੀ ਜੀ, ਬਿਲਕੁਲ ਉਹਦੇ ਸਾਹਮਣੇ ਆ ਕੱਟ ਦੇ ਉੱਪਰ ਹੀ ਜੀ।
ਅੱਛਾ ਜੀ,
ਸੰਗਰੂਰ ਤੋਂ ਦਸ ਕਿਲੋਮੀਟਰ ਅੱਗੇ ਆ ਕੇ ਜਦੋਂ ਪਟਿਆਲਾ ਹਾਈਵੇ ਤੇ ਜਾਂਦੇ ਆਪਾਂ।
ਅੱਛਾ, ਸੰਗਰੂਰ ਤੋਂ ਦਸ ਕਿਲੋਮੀਟਰ ਪਟਿਆਲੇ ਰੋਡ ਤੇ ਆਉਣਾ।
ਹਾਂਜੀ ਹਾਂਜੀ, ਆਊਟਲੈਟ ਬਣਿਆ ਹੋਇਆ K F C Burger King ਜੀ, ਉਹਦੇ ਬਿਲਕੁਲ ਸਾਹਮਣੇ ਆ।
ਠੀਕ ਹੈ। ਬਾਕੀ ਨਾ ਜਿਹੜਾ ਬਾਈ ਨੇ ਦੱਸਿਆ ਐਡਰੈਸ, ਆਹ ਸਾਹਮਣੇ ਰੋਡ ਆ ਵੀ ਇਹ ਰੋਡ ਦੇ ਉੱਤੇ ਕੇ ਐਫ ਸੀ ਸਾਹਮਣੇ ਕੇ ਐਫ ਸੀ ਆ ਉਹਦੇ।
ਪੀਜੀਆਈ ਤੋਂ ਡੇਢ ਕਿਲੋਮੀਟਰ।
ਇਹ ਢਾਬਾ ਕਿਹੜਾ ਆਪਣੇ ਮੂਹਰੇ? ਇਹ
ਇਹ ਤਾਂ ਮਹਾਨ ਢਾਬਾ ਜੀ। ਜਿਵੇਂ ਆਪਾਂ ਜਦੋਂ ਪਟਿਆਲੇ ਤੋਂ ਜਦੋਂ ਆਉਣੇ ਆ, ਆਪਣਾ ਪੀਜੀਆਈ ਆਉਂਦਾ ਜੀ, ਘਾਬਦਾਂ ਪੀਜੀਆਈ, ਉਹ ਤੋਂ ਮਤਲਬ ਮੰਨ ਕੇ ਚੱਲੋ ਵੀ ਅੱਧਾ ਪੌਣਾ ਕਿਲੋ ਮੀਟਰ ਅੱਗੇ ਆਉਣਾਗਾ
ਮਹਾਨ ਢਾਬਾ। ਹਾਂਜੀ ਹਾਂਜੀ। ਅੱਛਾ, ਮੈਂ ਪੀਜੀਆਈ ਤੋਂ ਅੱਧਾ ਕਿਲੋ ਅੱਧਾ ਪੌਣਾ ਕਿਲੋਮੀਟਰ ਗਾਹਾਂ ਆ ਕੇ ਉਹਦੇ ਬਾਅਦ ਇੱਧਰ ਕੇ ਐਫ ਸੀ ਆ, ਇੱਧਰ ਪੀ ਪੀਜੀਆਈ, ਪੀਜੀਆਈ ਤੋਂ ਕਿਲੋਮੀਟਰ ਆ ਕੇ ਹਨਾ ਤੁਹਾਨੂੰ ਮਹਾਨ ਢਾਬੇ ਦਾ ਬੋਰਡ ਆ ਜਿਹੜਾ ਲੱਗਿਆ ਹੋਇਆ ਦਿਖ ਜਾਣਾ।
ਜੇ ਪਟਿਆਲੇ ਕੰਨੀਓ ਬੰਦਾ ਆ ਰਿਹਾ ਜੀ। ਆ ਕੇ। ਹਾਂਜੀ ਹਾਂਜੀ, ਕੇ ਐਫ ਸੀ ਆ, ਪੀਜੀਆਈ ਹਣੇ।
ਮਹਾਨ ਢਾਬਾ ਸਾਹਮਣੇ ਹੀ ਆਹ ਮਹਾਨ ਢਾਬਾ, ਉਹਦੇ ਬਾਅਦ ਜਿਹੜੀ ਅੰਦਰ ਆ ਨਾ ਕਮਲ ਐਗਰੋ ਇੰਡਸਟਰੀ ਤੁਹਾਨੂੰ। ਠੀਕ ਆ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ।